ਧੰਮੀ ਰੌਲ ਬੌਲਾਂ ਤੋਂ ਝੱਟ ਪਾਹਲੋਂ ਦਾਦਾ ਹਾਜੀ ਜੰਗਲ ਫਿਰਨ ਨਿਕਲਿਆ। ਪਰਤਿਆ ਤਾਂ ਨੁਕਰੀ ਤੇ ਸਵਾਰ ਹਾ। ਨੁਕਰੀ ਹਿਣਕਦੀ ਹਿੰਜਰਦੀ ਜਿਵੇਂ ਜਿਵੇਂ ਬਾਕ ਦੇ ਨੇੜੇ ਆਉਂਦੀ ਗਈ, ਦੇਂਹ ਚੜ੍ਹਦਾ ਗਿਆ। ਨੁਕਰੀ ਕਰਮਾਂ ਵਾਲੀ ਆਈ ਤਾਂ ਕਿਸਮਤ ਦੇ ਤਾਰਿਆਂ ਅੱਖੀਂ ਪੱਟੀਆਂ। ਹਾਂ। ਬਾਕਾਂ ਰਾਹਣੇ ਬਣੀਆਂ ਤੇ ਬਾਰ ਵਸਣ ਲੱਗ ਪਈ। ਅੱਛਾ। ਦਾਦੇ ਹਾਜੀ ਦੀ ਨੁਕਰੀ ਘੋੜੀ ਨਾਲ ਪ੍ਰੀਤ ਵੀ ਅਚਰਜ ਆਹੀ। ਉਹਦਾ ਮੰਨਣ ਆ ਜੋ ਇਹ ਘੋੜੀ ਨਹੀਂ, ਅੰਬਰੋਂ ਲੱਥਾ ਪੱਖੂ ਤੇ ਬਾਰ ਦਾ ਚਾਨਣ ਹੈ। ਅਸੀਂ ਨਿੱਕੇ ਨਿੱਕੇ ਆਹੇ, ਸਾਡੇ ਰਾਹਣੇ ਤੇ ਆਸੇ ਪਾਸੇ ਦੇ ਰਾਹਣਿਆਂ ਬਾਕਾਂ ਤੇ ਨੁਕਰੀ ਦੀਆਂ ਗਾਹੀਆਂ। ਬਾਲਾਂ ਨਾਲ ਖੇਡੋ ਤਾਂ ਉਹ ਨੁਕਰੀ ਦੇ ਭੋਏਂ ਚੋਂ ਉਗਣ ਉਕਰਨ ਦੀ ਕਹਾਣੀ ਸੁਣਾਉਂਦੇ। ਉਹ ਦੱਸਦੇ, ਇਹ ਗੱਲ ਉਹਨਾਂ ਨੂੰ ਨਾਲ ਦੀ ਇਕਸੇ ਬਾਕ ਤੇ ਬੈਠੇ ਵਡੇਰੇ ਬੰਦਿਆਂ ਦੀ ਗੱਲਬਾਤ ਤੋਂ ਮਾਲੂਮ ਪਈ ਏ। ਬਾਕ ਆਲਿਆਂ ਨੂੰ ਇਹ ਗੱਲ ਕਿਸੇ ਪਨਿਆਲ ਦੱਸੀ ਆਹੀ, ਜਿਹੜਾ ਉਸ ਰਾਤੀਂ ਝੋਕ ਦੀ ਨਿਆਈ ਅੱਚ ਖੂਹ ਜੁੱਤੀ ਖੜਾ ਹਾ। ਰਾਹ ਪਧਾਣੂ ਦੱਸਦੇ, ਨੁਕਰੀ ਘੋੜੀ ਦੇ ਅਸਵਾਰ ਨਾਲ ਜੰਗਲ ਵਿੱਚ ਕੁਝ ਅਣਡਿੱਠਾ ਹੋਇਆ। ਕਿਸੇ ਬਲਾਂ ਜਾਂ ਧਾੜੂ ਉਹਨੂੰ ਮਾਰ ਘੱਤਿਆ। ਘੋੜੀ ਸਵਾਰ ਨੂੰ ਸੱਟ ਕੇ ਭੱਜੀ ਤੇ ਅੱਗੋਂ ਹਾਜੀ ਹਬੀਬ ਦੇ ਹੱਥੀਂ ਆ ਚੜ੍ਹੀ। ਉਹਨਾਂ ਭਾਣੇ ਘੋੜੀ ਦਾ ਸਵਾਰ ਪੱਕ ਨਾਲ ਕਿਸੇ ਦੇਸ ਦਾ ਰਾਜਾ ਮਹਾਰਾਜਾ ਹਾ। ਇੰਜ ਹੀ ਜ਼ਨਾਨੀਆਂ ਇਕੱਠੀਆਂ ਬਾਂਹਦੀਆਂ ਤਾਂ ਨੁਕਰੀ ਘੋੜੀ ਦੀ ਗਾਹ ਜ਼ਰੂਰ ਛਿੜਦੀ। ਕੋਈ ਆਂਹਦੀ, ਹਬੀਬ ਜਵਾਨ ਉਮਰੇ ਬਹੁ ਦਲੇਰ ਧਾੜਵੀ ਹਾ, ਉਸ ਇਹ ਘੋੜੀ ਵੀ ਪੱਕ ਨਾਲ ਕਿਸੇ ਕੋਲੋਂ ਖੱਸ ਕੇ ਲਿਆਂਦੀ ਹੋਣੀ। ਮਾਲ ਮਹਿਰੂ ਛਿੜਦਾ ਤਾਂ ਛੇੜੂਆਂ ਕੋਲ ਵੀ ਨੁਕਰੀ ਦੇ ਵਿਗੋਚ ਦੀ ਗਾਹ ਹੁੰਦੀ। ਇੱਕ ਦਿਹਾੜ ਇਕਸੇ ਛੇੜੂ ਆਖਿਆ, ਮੇਰੇ ਕੋਲ ਵੱਡੇ ਹਾਜੀ ਤੇ ਨੁਕਰੀ ਦੇ ਕਿੱਸੇ ਦੀ ਸਾਰੀ ਭੁੰਮਾ ਹੈ। ਛੋਹਰ ਸੁਣ ਕੇ ਹੱਸ ਪਏ, ਤੂੰ ਉਸ ਵੇਲੇ ਕਿੱਥੇ ਆਇਆ ਅੱਧੀ ਰਾਤੀਂ? ਤਾਂ ਉਸ ਚਿੜ ਕੇ ਆਖਿਆ, ਅੱਧੀ ਰਾਤੀ ਦੇ ਕੁਝ ਲੱਗਦੇ ਹੋ? ਸਾਡੀ ਬਾਕ ਤੇ ਇੱਕ ਡੰਗ ਜਾਮੇ ਮਿਰਾਸੀ ਰਾਤ ਕੱਟੀ ਆਹੀ। ਸਾਰਿਆਂ ਉਹਨੂੰ ਕਹਾਣੀ ਸੁਣਾਉਣ ਦਾ ਆਖਿਆ ਤਾਂ ਉਸ ਪੁੱਛਿਆ, ਹੱਡ ਵਰਤੀ ਸੁਣਨੀ ਏ ਕਿ ਜੱਗ ਵਰਤੀ? ਤਾਂ ਇਕਸੇ ਛੇਤੀ ਨਾਲ ਸ਼ੋਖੀ ਮਾਰੀ, ਅਜਿਹੀ ਕਹਾਣੀ ਕੋਈ ਨਹੀਂ ਜਿਹੜੀ ਹੱਡ ਵਰਤੀ ਵੀ ਹੋਵੇ ਤੇ ਜੱਗ ਵਰਤੀ ਵੀ।
دادا ਸਿਰ ਸੱਟ ਕੇ ਸੋਚੀਂ ਪੈ ਗਿਆ। ਸਿਰ ਚੁੱਕਿਓਸ ਤਾਂ ਉਸ ਪੁੱਛਿਆ, ਹੁੰਗਾਰਾ ਕਿਹੜੇ ਦੇਣਾ ਹੈ? ਤਿਆਰ ਹੋ ਜਾਵੇ। ਮੁੜ ਦਾਦੇ ਹੋਰਾਂ ਗੱਲ ਟੋਰੀ, ਦੱਸੋ ਖਾਂ, ਇਹ ਦੁਨੀਆ ਕੇਸ ਬਣਾਈ ਹੈ? ਸਾਰਿਆਂ ਆਖਿਆ, ਸੋਹਣੇ ਰੱਬ ਨੇ। ਦਾਦੇ ਪੁੱਛਿਆ, ਰੱਬ ਕਿਸੇ ਡਿੱਠਾ ਜਾਂ ਕਿਸੇ ਨੂੰ ਟੱਕਰਿਆ ਹੋਵੇ? ਸੁਣਨ ਵਾਲੇ ਹੱਕੇ ਬੱਕੇ ਤੇ ਚੁੱਪ। ਦਾਦੇ ਆਖਿਆ, ਭਲਿਓ, ਇਸ ਪਾਰੋਂ ਨਹੀਂ ਟੱਕਰਦਾ ਜੋ ਬੰਦਿਆਂ ਜਨੌਰਾਂ ਦੀ ਹੋਂਦ ਵਿੱਚ ਆਪ ਨਹੀਂ ਆਉਂਦਾ। ਕਿਵੇਂ ਆਵੇ, ਉਹਦੀ ਸ਼ਾਨ ਹੀ ਨਹੀਂ। ਹੁੰਗਾਰਾ ਤਾਂ ਦਿਓ। ਮੁੜ ਆਪੇ ਬੋਲਿਆ, ਇਹ ਜੱਗ ਉਸ ਆਪਣੇ ਖਾਸਾਂ ਦੀ ਸੌਂਪਣੀ ਕੀਤਾ ਹੋਇਆ ਹੈ, ਜਿਹੜੇ ਦਿਨ ਰਾਤ ਦੇ ਪਾਸੇ ਵੀ ਪਰਤਦੇ ਨੇ ਤੇ ਭੁੱਲੀਆਂ ਜੂਨਾਂ ਨੂੰ ਰਾਹ ਵੀ ਘੱਤਦੇ ਨੇ। ਨਾਲੇ ਉਸੇ ਦੀਆਂ ਦਿੱਤੀਆਂ ਹੋਈਆਂ ਪਹੁੰਚਾਂ ਨਾਲ ਹਰ ਥਾਰੇ ਸੱਦਣ ਵਾਲਿਆਂ ਦੇ ਸੱਦ ਤੇ ਬੌੜਦੇ ਨੇ, ਮੁਸ਼ਕਲ ਕੁਸ਼ਾਈਆਂ ਕਰਦੇ ਤੇ ਵਿਰਲਿਆਂ ਵਿਰਲਿਆਂ ਸੱਤ ਵਾਲਿਆਂ ਬੰਦਿਆਂ ਨੂੰ ਟੱਕਰ ਵੀ ਪਾਉਂਦੇ ਨੇ। ਸੁਣਨ ਵਾਲਿਆਂ ਦੇ ਮੂੰਹ ਬੰਦ ਤੇ ਅੱਖੀਂ ਟੱਡੀਆਂ ਵੇਖ ਕੇ ਦਾਦੇ ਆਪ ਹੀ ਦੱਸਿਆ, ਤੁਹਾਡੇ ਵਿੱਚੋਂ ਮੌਲਾ ਅਲੀ ਮੁਸ਼ਕਲ ਕੁਸ਼ਾ ਦਾ ਨਾਂ ਕੇਸ ਨਹੀਂ ਸੁਣਿਆ? ਪੀਰਾਨੇ ਪੀਰ ਦਸਤਗੀਰ ਦੀਆਂ ਕਰਾਮਤਾਂ ਦੀ ਭੂਮਾ ਕੇਸ ਨਹੀਂ ਲਈ? ਜ਼ਿੰਦਾ ਪੀਰ ਖਾਜਾ ਖਾਜ ਖਿਜ਼ਰ ਦਾ ਨਾਂ ਤਾਂ ਸੁਣਿਆ ਹੋਸੇ। ਖਾਜ ਖਿਜ਼ਰ ਭੁੱਲਿਆਂ ਨੂੰ ਰਾਹ ਦੱਸਦਾ, ਪਾਣੀਆਂ ਨੂੰ ਪਾਣ ਬਣਾ ਕੇ ਟੋਰਦਾ, ਸ਼ਾਂਤ ਕਰਦਾ ਤੇ ਹਨੇਰਿਆਂ ਵਿੱਚੋਂ ਫਰੋਲ ਫਰੋਲ ਕੇ ਸਵੇਰੇ ਕੱਢਦਾ। ਵੇਲੇ ਕੁਵੇਲੇ ਰੱਬ ਦੇ ਪਿਆਰਿਆਂ ਨੂੰ ਟੱਕਰਦਾ, ਵਿਛੜੇ ਮੇਲਦਾ, ਝੋਲੀਆਂ ਭਰਦਾ ਤੇ ਕਰਾਮਤਾਂ ਵਿਖਾਉਂਦਾ ਰਹਿੰਦਾ ਹੈ। ਉਸ ਵਰੇ ਵੀ ਪਿਛਲੀ ਰਾਤੀ ਇਹੋ ਹੋਇਆ। ਹਾਜੀ ਹਬੀਬ ਸਰਗਾਣਾ ਆਪਣੀ ਰੋਹ ਰੀਤ ਸਿਰ ਅੱਧੀ ਰਾਤੀਂ ਪੀਰ ਫਕੀਰ ਨੂੰ ਸੋਰਦਾ ਉਠੀਜਾ। ਮੋਇਆਂ ਮਿਹਰਵਾਂ ਦਾ ਸੁੱਖ ਦੁੱਖ ਸੀਨੇ, ਕਾਲ ਦੇ ਸਾਲਾਂ ਦੀ ਘਾਟ ਚਿੱਤ 'ਚ ਤੇ ਭੁੱਖ ਦਾ ਬਵਾਲ ਢਿੱਡ 'ਚ। ਢਲਦੀਆਂ ਖਿੱਤੀਆਂ ਦਾ ਪੱਧ ਗਿਣਦਾ, ਸਜਦੇ ਪਿਆ ਨੇੜ ਮਿਣਦਾ ਮਿਣਦਾ ਸੌਂ ਗਿਆ। ਕਿੰਨਾ ਚਿਰ ਸੁੱਤਾ ਕੌਣ ਦੱਸੇ, ਇੰਜ ਜਿਵੇਂ ਘੋੜੀ ਦੀ ਹਿਣਕਾਰ ਤੇ ਦਰੌੜ ਦੀ ਵੌੜ ਨਾਲ ਵਸੋਂ ਪਾਸਾ ਪਰਤਿਆ ਤੇ ਸੌਂ ਗਈ। ਹਾਜੀ ਹਬੀਬ ਜਾਗ ਪਿਆ। ਮਨ ਵਿੱਚ ਮਨਖੀਜਾ ਬਈ ਨੀਂਦਰ ਨਿਮਾਜ਼ ਖਾ ਗਈ। ਊਜੂ ਕਾਣ ਕਰਵੇ ਨੂੰ ਟੋਹਿਆ ਤਾਂ ਸੁੱਕਾ। ਹਿਰਖ ਨਾਲ ਕਰਵਾ ਚਾਇਆ, ਸੋਟੀ ਨੱਪੀ ਤੇ ਟੇਕਦਾ ਟੇਕਦਾ ਬਾਹਰ ਜੰਗਲ ਨੂੰ ਨਿਕਲ ਗਿਆ। ਹਾਜੀ ਨੂੰ ਜੰਗਲ ਫਿਰਨ ਜਾਂਦਿਆਂ ਕੈਂ ਡਿੱਠਾ, ਕੈਂ ਨਾ ਡਿੱਠਾ, ਪਰ ਜਿਸ ਡਿੱਠਾ ਉਹ ਹੈਰਾਨ ਬਈ ਹਾਜੀ ਅੱਜ ਕਿਹੜੀ ਲਾਮ ਨੂੰ ਮੂੰਹ ਧਰੀ ਜਾਂਦਾ ਹੈ। ਪਰ ਵੇਲੇ ਤੇ ਹੋਣੀ ਨੂੰ ਹੋੜੇ ਕੌਣ? ਦਾਦੇ ਜਾਮੇ ਆਖਿਆ, ਸੁਣਦੇ ਪਏ ਹੋ? ਤੇ ਇੱਕੇ ਆਰੀ ਪੰਜ ਛੇ ਹੁੰਗਾਰੇ ਜਾਗੇ, ਸੁਣਦੇ ਪਏ ਆਂ।
ਉਸ ਮੁੜ ਗੱਲ ਟੋਰੀ। ਹਾਜੀ ਟੁਰਦਾ ਗਿਆ, ਟੁਰਦਾ ਗਿਆ, ਟੋਏ ਟੱਪਦਾ, ਦੱਬ ਲਿਤਾੜਦਾ, ਜਵਾਏਂ ਭੰਨਦਾ, ਝਾੜੀਆਂ ਵਲਾਉਂਦਾ, ਸੁੱਕੀ ਕਰੀ ਦੇ ਉਭਰਦੇ ਲਾਮੇ ਰੈੜ ਅੱਲੇ ਕੰਡ ਕਰਕੇ ਗੋਡਾ ਨਿਵਾਇਓਸ। ਜੰਗਲ ਝਾੜਾ ਕੀਤਾ, ਵਟਵਾਣੀ ਪਕਾਈ, ਪਾਕ ਮਿੱਟੀ ਨਾਲ ਹੱਥ ਮਲੇ ਤੇ ਉਠੀ ਬੈਠਾ। ਓਨੇ ਨੂੰ ਇੱਕ ਅਸਵਾਰ ਜੰਗਲ ਵਿੱਚ ਕਟਕਾਰ ਘੱਤਦਾ ਵਣਾਂ ਦੇ ਜੰਗੜ ਮਗਰੋਂ ਨਿਕਲਿਆ। ਹਜ਼ੂਰ ਦਾ ਸਲਾਮ ਬੁਲਾਇਆ। ਘੋੜੇ ਦੀ ਵਾਗ ਵਾਲਾ ਹੱਥ ਹਾਜੀ ਵੱਲ ਉਲਾਰ ਕੇ ਆਖਿਆ, "ਫੜ ਜਵਾਨਾ, ਆਹ ਤੇਰੀ ਬਾਰ ਦੀ ਸਵੇਰ ਈ, ਸਾਂਭ ਲਵੀਂ।" ਹਾਜੀ ਹਬੀਬ ਕੋਈ ਗੱਲ ਕਰਦਾ, ਉਸ ਚਿੱਟੇ ਬਾਣੇ ਵਾਲੇ ਕੜਿਆਲਾ ਨਪਾ ਕੇ ਵਣ ਦੀ ਭੁਆਲੀ ਲਈ ਤੇ ਅਸਮਾਨ ਤੇ ਚਿੱਟੀ ਦੁੱਧ ਵਰਗੀ ਲਕੀਰ ਬਣ ਕੇ ਤਾਰਾ ਹੋ ਗਿਆ।
ਵਾਹ।
ਹਾਜੀ ਕੜਿਆਲੀ ਘੋੜੀ ਤੇ ਪਲਾਕੀ ਮਾਰੀ ਤੇ ਵਸੋਂ ਵੱਲੇ ਮੂੰਹ ਧਰ ਦਿੱਤਾ। ਘੋੜੀ ਪੈਰ ਪੈਰ ਵਸੋਂ ਵੱਲੇ ਟੁਰੀ ਤੇ ਸਵੇਰ ਹਨੇਰਿਆਂ ਦਾ ਮੂੰਹ ਧੋਣ ਲੱਗ ਪਈ।
ਅੱਛਾ।
ਸੁੰਜਾਂ ਮਾਰੀ, ਤੌਖਲਿਆਂ ਪਿੱਟੀ ਵਸੋਂ ਜਾਗੀ ਤੇ ਚਾਵਾਂ ਭਰੀ ਸਵੇਰ ਚਾਰ ਚੁਫੇਰੇ ਖਿੱਲਰ ਗਈ। ਬਾਕਾਂ, ਥੇੜੇ, ਰਾਹਣੇ ਕਿਵੇਂ ਵਸਦੇ ਗਏ, ਕਿਸੇ ਨੂੰ ਕੱਖ ਸਮਝ ਨਾ ਆਈ। ਦਾਦੇ ਪੁੱਛਿਆ, "ਸੁਰ ਜੇ ਉਹ ਅਸਵਾਰ ਕੌਣ ਆ?" ਸਭਨਾਂ ਨੂੰ ਚੁੱਪ ਵੇਖ ਕੇ ਆਪੇ ਬੋਲਿਆ, "ਭਲਿਓ, ਖਾਜ ਖਿਜ਼ਰ ਜ਼ਿੰਦਾ ਪੀਰ, ਹੋਰ ਕੌਣ?" ਕਿਸੇ ਪੁੱਛਿਆ, "ਹਾਜੀ ਨੂੰ ਬਜ਼ੁਰਗ ਦਾ ਨਾਂ ਕਿਵੇਂ ਮਾਲਮ ਪਿਆ?" ਦਾਦੇ ਟੋਕਿਆ, "ਹਾਜੀ ਨੂੰ ਚਾਨਣ ਆ, ਪਰ ਉਸ ਕਿਸੇ ਨੂੰ ਕਦੀ ਦੱਸਿਆ ਨਾ। ਹਾਜੀ ਤਾਂ ਕੁਝ ਵੀ ਨਾ ਦੱਸਦਾ, ਬਸ ਇੱਕੋ ਗੱਲ, ਜੇ ਸਾਈਂ ਕਰਮ ਕਰਨ ਤੇ ਅੱਖ ਸ਼ੁਕਰਾਨੇ ਨਾਲ ਨੀਵੀਂ ਤੇ ਜਿਭ ਬੰਦ ਹੋ ਜਾਣੀ ਵਾਜਬ ਹੈ। ਇਹ ਕਿੱਸਾ ਤਾਂ ਦਨਾਵਾਂ ਗੋਹ ਗਵੇੜ ਨਾਲ ਹੁਣਿਆ ਹੈ। ਬਾਦਸ਼ਾਹੋ, ਦਨਾਈ ਤੇ ਔਲੀਆਈ ਦਾ ਬੰਨਾ ਸਾਂਝਾ ਹੁੰਦਾ ਹੈ। ਕਿਸੇ ਪੁੱਛਿਆ, ਹਾਜੀ ਹਬੀਬ ਦਨਾ ਹਾ ਕਿ ਔਲੀਆ? ਦਾਦੇ ਜਾਮੇ ਆਖਿਆ, ਦਨਾਈ ਔਲੀਆਵਾਂ ਦੀ ਪੁਸ਼ਾਕ ਹੁੰਦੀ ਹੈ ਭਲਿਓ।
ਅੱਛਾ।
ਇੱਕ ਛੋਕਰੇ ਕਾਹਲੇ ਪਾਉਂਦਿਆਂ ਆਖਿਆ, ਦਾਦੇ ਨੂੰ ਗੱਲ ਤਾਂ ਪੂਰੀ ਕਰਨ ਦਿਓ। ਹਾਂ ਮੀਆਂ ਜੀ, ਗੱਲ ਅਗਾਂਹ ਟੋਰੋ। ਦਾਦੇ ਜਾਮੇ ਆਖਿਆ, ਨੁਕਰੀ ਘੋੜੀ ਬਾਰ ਦਾ ਚਾਨਣ ਬਣ ਗਈ ਤੇ ਹਾਜੀ ਹਬੀਬ ਸੋਝ ਦਾ ਸੂਰਜ। ਘੋੜੀ ਦਾ ਚਰਨਾ, ਦਾਣਾ, ਖਰਕਣਾ ਹਾਜੀ ਆਪ ਕੋਲ ਖੜੋ ਕੇ ਕਰਾਉਂਦਾ। ਘੋੜੀ ਤੇ ਕਾਠੀ ਘੱਤਦਾ ਤੇ ਬਾਰ ਵਿੱਚ ਬਾਕ ਬਾਕ, ਵਸੋਂ ਵਸੋਂ ਤੇ ਰਾਹਣਾਂ ਰਾਹਣਾਂ ਫਿਰਦਾ। ਕਰੋਧ ਦੇ ਹਨੇਰੇ ਮੁਕਾਉਂਦਾ, ਦੁਸ਼ਮਣੀਆਂ ਮਿਟਾਉਂਦਾ, ਵੈਰ ਗੁਆਉਂਦਾ, ਬਾਰ ਵਿੱਚੋਂ ਹਨੇਰੇ ਕੱਢਦਾ ਤੇ ਚਾਨਣ ਵਰਤਾਉਂਦਾ ਰਿਹਾ। ਇੱਕ ਗੱਲ ਹੋਰ ਦੱਸਾਂ, ਨੁਕਰੀ ਤੇ ਹਾਜੀ ਘੋੜਾ ਨਾ ਮਿਲਣ ਦਿੰਦਾ। ਪੁੱਛਣ ਆਲਿਆਂ ਪੁੱਛਿਆ, ਪਰ ਉਹ ਦੱਸਦਾ ਕੁਝ ਨਾ। ਢੇਰ ਨਾਂ ਦਾ ਗਵੇੜ ਏ ਬਈ ਹਾਜੀ ਨੁਕਰੇ ਘੋੜੇ ਦੀ ਭਾਲ ਵਿੱਚ ਰਹਿੰਦਾ, ਪਰ ਨੁਕਰਾ ਤਾਜ਼ੀ ਉਹਨੂੰ ਕਿਦਾਈਂ ਨਾ ਲੱਭਾ। ਕਿਦਾਈਂ ਲੱਭਾ ਵੀ ਤਾਂ ਹਾਜੀ ਦੀ ਤੱਕ ਤੇ ਨਾ ਪਿਆ, ਕੋਈ ਨਾ ਕੋਈ ਡੱਬ ਜ਼ਰੂਰ ਹੁੰਦਾ ਉਸ ਵਿੱਚ।
ਹਾਜੀ ਖੁਦਾ ਮਾਲਮ ਕਾਲੇ ਰੰਗ ਤੋਂ ਕਿਉਂ ਡਰਦਾ ਹਾ। ਛੇੜੂ ਦੱਸਿਆ ਬਈ ਦਾਦੇ ਜਾਮੇ ਹੌਲੀ ਜਿਹੀ ਇਹ ਵੀ ਦੱਸਿਆ ਹਾ ਜੋ ਹਾਜੀ ਦੀ ਨੁਕਰੀ ਘੋੜੀ ਇਸ ਦੁਨੀਆ ਦਾ ਪਸ਼ੂ ਨਾਹੀ। ਸਾਰੇ ਪੁੱਛਦੇ ਰਹੇ, ਪਰ ਦਾਦੇ ਗੱਲ ਅਗਾਂਹ ਨਾ ਖੋਲ੍ਹੀ। ਪਰ ਉਸ ਦਿਨ ਤੋਂ ਨੁਕਰੀ ਘੋੜੀ ਨੂੰ ਮੈਂ ਸੱਚੀ ਮੁੱਚੀ ਅਸਮਾਨੋਂ ਲੱਥੀ ਪਰੀ ਤੇ ਖਾਜ ਖਿਜ਼ਰ ਦਾ ਦਾਨ ਸਮਝਣ ਲੱਗ ਪਿਆ। ਵੇਲਾ ਲੰਘਦਾ ਰਿਹਾ। ਨੁਕਰੀ ਦੀ ਗਾਹ ਬਾਹਰ ਰਾਹਵਾਂ ਖਾੜਿਆਂ, ਬਾਕਾਂ ਬੈਠਕਾਂ ਤੇ ਕਿਸੇ ਨਾ ਕਿਸੇ ਲਾ ਨਾਲ ਛਿੜੀ ਰਹੀ। ਬਾਰ ਵਸਦੀ ਰਹੀ, ਚਾਨਣ ਫਲਦਾ ਰਿਹਾ, ਗੁਜ਼ਰਾਨ ਹੁੰਦੀ ਰਹੀ। ਹਾਜੀ ਹਬੀਬ ਦੀ ਦਾੜ੍ਹੀ ਗਦਰੀ ਤੋਂ ਚਿੱਟੀ ਹੋ ਗਈ। ਬਾਲ ਛੋਕਰੇ ਤੇ ਛੋਹਰ ਘਬਰਾਟੇ ਹੋ ਗਏ। ਹਾਜੀ ਦੇ ਪੁੱਤਰ ਪੋਤਰੇ ਇੱਕ ਦੂਏ ਨੂੰ ਪੱਕੀਆਂ ਪਕਾਉਣ ਲੱਗ ਪਏ ਬਈ ਪਿਓ ਕੱਲਾ ਬਾਹਰ ਜੰਗਲ ਝਾੜੇ ਜਾਵੇ ਤਾਂ ਕੋਈ ਪੁੱਤਰ ਪੋਤਰਾ ਮਗਰ ਧਿਆਨ ਰੱਖਣ ਕਾਣ ਨਾਲ ਹੋਵੇ, ਕਿਉਂ ਜੇ ਉਹਦੀ ਤਬੀਅਤ ਹੁਣ ਅੱਗੇ ਵਾਲੀ ਨਹੀਂ ਰਹਿ ਗਈ। ਵੇਲਾ ਲੰਘਦਾ ਗਿਆ, ਚਾਨਣ ਟੁਰਿਆ ਰਿਹਾ, ਨੁਕਰੀ ਦੀ ਸੇਵਾ ਹੁੰਦੀ ਰਹੀ। ਹਾਜੀ ਪੁੱਤਰਾਂ ਨੂੰ ਪੱਕ ਪਕਾਉਂਦਾ ਰਿਹਾ ਬਈ ਚਾਨਣ ਨਾਲ ਹਨੇਰੇ ਨੂੰ ਰਲਣ ਨਾ ਦਿਵਿਆ, ਤੇ ਆਪ ਵਡੇਰਾ ਹੋਣ ਮੂਜਬ ਮੰਜੀ ਮਲਦਾ ਗਿਆ। ਗੱਲਾਂ ਵਿਸਰਨ ਲੱਗ ਪਈਆਂ। ਅਖੀਰ ਬਾਰ ਵਿੱਚ ਨਵੀਆਂ ਗਾਹੀਂ ਤੇ ਨਵੇਂ ਕਿੱਸੇ। ਇੱਕ ਦਿਹਾੜ ਅਚਨਚੇਤ ਵਸੋਂ ਵਿੱਚ ਭੁਚਾਲ ਆ ਗਿਆ। ਹੋਇਆ ਕੀ, ਇੱਕ ਭੈੜ ਜਿਹਾ ਮੁਸ਼ਕੀ ਟੈਰਾ, ਖੌਰੇ ਕਿਹੜੀ ਲਾਮ ਦੀ ਸ਼ਾਮਤ, ਕਟਕ ਬਣ ਕੇ ਚੜ੍ਹਿਆ ਤੇ ਨੁਕਰੀ ਤੇ ਫਿਰ ਗਿਆ। ਸਾਰੀ ਵਸੋਂ, ਸਾਰੇ ਕਾਮੇ, ਪੁੱਤਰ ਪੋਤਰੇ ਨੱਸੇ, ਪਰ ਹੋਣੀ ਨੂੰ ਕਿਹੜਾ ਟਾਲਦਾ, ਹੋਣੀ ਹੋ ਕੇ ਰਹੀ। ਵਸਤੀ ਇੱਕ ਦੂਜੇ ਦਾ ਮੂੰਹ ਤੱਕਿਆ। ਹਾਜੀ ਹੋਰਾਂ ਦੇ ਕੰਨੀਂ ਵੌੜ ਪਈ, ਘਾਬਰ ਕੇ ਸੋਟੀ ਟੇਕਦੇ ਬਾਹਰ ਨਿਕਲ ਆਏ। ਪਰ ਬੋਲੇ ਬਿਰਕੇ ਕੁਝ ਨਹੀਂ, ਨਾ ਕਿਸੇ ਨੂੰ ਝਿੜਕਿਆ, ਨਾ ਗਿਲਾ ਵੰਦ ਹੋਏ। ਬਸ ਅਸਮਾਨ ਵੱਲੋਂ ਡਿੱਠਾ, ਸੋਟੀ ਟੇਕਦੇ ਮੁੜ ਅੰਦਰ ਪਰਤ ਗਏ। ਬਸ ਇਹਾ ਪੁੱਛਿਆ, ਮੁਸੀਬਤ ਦਾ ਰੰਗ ਕੀ ਆ? ਮੁਸ਼ਕੀ ਕਿਸੇ ਦੱਸਿਆ। ਜਿੰਨਿਆਂ ਹੀ ਤੂੰ ਰੱਖੇਂ, ਆਖਿਆ ਤੇ ਹਾਜੀ ਹੋਰੀਂ ਅੰਦਰ ਵੜ ਗਏ। ਨੁਕਰੀ ਦਾ ਜੁੱਸਾ ਭਾਰਾ ਤੇ ਤਰਾਹ ਵੱਡਾ ਹੋਣ ਲੱਗ ਪਿਆ। ਅੱਜ ਹੋਰ, ਕੱਲ੍ਹ ਹੋਰ, ਸਾਲ ਬੀਤਣ ਨੂੰ ਆਇਆ। ਚਾਨਣ ਦਾ ਰੰਗ ਪੀਲੀ ਭਾਹ ਮਾਰਨ ਲੱਗ ਪਿਆ। ਦੀਗਰ ਢਲਦੀ ਨਾਲ ਵਸੋਂ ਵਿੱਚ ਆਵਾਜ਼ਾਰੀ ਵਧਣ ਲੱਗ ਪਈ। ਨੁਕਰੀ ਬੈਠੀ, ਪਾਸੇ ਮਾਰੇ, ਉੱਠੀ, ਮੁੜ ਬਹਿ ਗਈ। ਕਿੰਨੀ ਵਾਰੀ ਉੱਠੀ ਤੇ ਕਿੰਨੀ ਵਾਰੀ ਬੈਠੀ, ਗਿਣਨ ਔਖਾ ਹੋ ਗਿਆ। ਓਨੇ ਨੂੰ ਕਿਸੇ ਹਾਜੀ ਸਾਹਿਬ ਦੇ ਕੰਨੀਂ ਵੀ ਘੱਤ ਦਿੱਤੀ। ਉਹ ਸੋਟੀ ਟੇਕਦੇ ਡੋਲਦੇ ਬਾਹਰ ਆ ਗਏ। ਉਹਨਾਂ ਆਖਿਆ, ਘੋੜੀ ਨੂੰ ਖੋਲ੍ਹ ਦਿਓ। ਘੋੜੀ ਥੋੜ੍ਹਾ ਚੜ੍ਹਦੀ ਲਾਮ ਨੂੰ ਹੁਰਕੀ, ਪਰ ਜਿਵੇਂ ਪੈਰ ਪਟੀਂਦਾ ਨਾ ਪਿਆ ਹੋਵੇ।
ਮੁੜੀ, ਹਾਜੀ ਸਾਹਿਬ ਵੱਲੋਂ ਤੱਕਿਆ, ਉਹਨਾਂ ਦੇ ਨੇੜੇ ਹੋਈ। ਉਹਨਾਂ ਪਿਆਰ ਨਾਲ ਮੂੰਹ ਤੇ, ਕੰਨੀ ਉੱਤੇ ਹੱਥ ਫੇਰਿਆ, ਯਾਦਾਂ ਸਵਾਰੀਆਂ, ਮੱਥਾ ਚੁੰਮਿਆ, ਹੰਝੂ ਕੇਰੇ। ਨੁਕਰੀ ਸਿਰ ਸੱਟਿਆ ਤੇ ਟੁਰ ਪਈ ਲਾਂਹਦੀ ਲਾਂਹ ਨੂੰ। ਟੁਰੀ, ਪਰ ਥੋੜ੍ਹੀ ਦੂਰ ਜਾ ਕੇ ਡਿੱਗਣ ਆਰ ਬਹਿ ਗਈ। ਕਿਸੇ ਆਖਿਆ, ਸੂੰਦੀ ਪਈ ਏ। ਫਲ ਦੀ ਖੁਰੀ ਮੁੜ ਥੋੜ੍ਹੀ ਬੂਥੀ ਬਾਹਰ ਆਈ। ਹਾਜੀ ਸਾਹਿਬ ਪੁੱਛਿਆ, ਫਲ ਦਾ ਰੰਗ ਕੀ ਏ? ਨੇੜੇ ਖੜ੍ਹੇ ਇੱਕ ਜਾਤਕ ਉੱਚੀ ਸੱਦ ਕੇ ਆਖਿਆ, ਮੁਸ਼ਕਾ। ਹਾਜੀ ਸਾਹਿਬ ਮੰਜੀ ਤੇ ਲੰਮੇ ਹੋ ਗਏ। ਨੁਕਰੀ ਪਾਸੇ ਮਾਰਦੀ, ਔਖੇ ਸਾਹ ਲੈਂਦੀ, ਕਿਲਦੀ, ਥੋੜ੍ਹਾ ਥੋੜ੍ਹਾ ਹਿਣਕਦੀ, ਟਿੱਲ ਮਾਰਦੀ ਰਹੀ। ਚੰਗਾ ਝੱਟ ਐਵੇਂ ਹੀ ਲੱਗ ਗਿਆ। ਕਿਸੇ ਆਖਿਆ, ਇਹ ਹੁਣ ਸੂ ਕਿਉਂ ਨਹੀਂ ਪਾਉਂਦੀ? ਹਾਜੀ ਹੋਰਾਂ ਰਬਾਈ ਮਾਰੀ, ਆਪਣੀ ਮੌਤ ਆਪ ਜੰਮਣ ਚ ਔਕੜ ਤਾਂ ਹੋਣੀ ਏ। ਇੰਨੀ ਗੱਲ ਕਰਨ ਵਿੱਚ ਹੀ ਕਿਸੇ ਫਲ ਦੀ ਬੂਥੀ ਤੇ ਚੌੜੀ ਤੋਂ ਫੜ ਕੇ ਆਸਰਾ ਦਿੱਤਾ ਤੇ ਨੁਕਰੀ ਹੰਭਲੀ ਮਾਰ ਕੇ ਉੱਠਣ ਲੱਗੀ, ਪਰ ਢਹਿ ਪਈ ਤੇ ਨਾਲ ਹੀ ਚਮ ਚਮ ਕਰਦੀ ਮੁਸ਼ਕੀ ਵਛੇਰੀ ਭੋਏਂ ਤੇ। ਵਸੋਂ ਦਾ ਵਿਹੜਾ ਕਾਲੇ ਹਣਕਾਰ ਨਾਲ ਭਰੀ ਗਿਆ। ਨੁਕਰੀ ਪਰਤ ਕੇ ਉੱਠ ਨਾ ਸਕੀ, ਕੰਨੀ ਲੰਮੀ ਸੱਟੀ ਤੇ 100 ਵਰ੍ਹਿਆਂ ਦੀ ਹੋ ਗਈ। ਪਿਓ! ਕਿਸੇ ਹਾਜੀ ਸਾਹਿਬ ਨੂੰ ਆਵਾਜ਼ ਮਾਰੀ। ਹਾਜੀ ਉੱਥੇ ਹੁੰਦਾ ਤਾਂ ਬੋਲਦਾ। ਵਸੋਂ ਰਵਾਟ ਨਾਲ ਤੇ ਕਾਲ ਦੇ ਹਣਕਾਰ ਨਾਲ ਭਰੀ ਗਈ। ਉਸ ਦਿਨ ਤੋਂ ਸਰਗਾਣਿਆਂ ਦੀ ਬਾਰ ਵਿੱਚ ਰਾਤ ਦਾ ਸਮਰਾ ਹੈ। ਮੁਸ਼ਕੀ ਟਹਿਰ ਨਾ ਸੂਵੇ ਤੇ ਨਾ ਸਵੇਰ ਜੰਮੇ। ਸ਼ੁਕਰੀਆ ਜੀ, ਸ਼ੁਕਰੀਆ।
ਕਿਆ ਬਾਤ।